ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਅੱਜ ਆਪ ਸੰਗਤਾਂ ਦੇ ਨਾਲ ਗੁਰਬਾਣੀ ਦੇ ਵਿੱਚੋਂ ਇੱਕ ਸ਼ਬਦ ਸਾਂਝਾ ਕੀਤਾ ਜਾ ਰਿਹਾ। ਸ਼ਬਦ ਹੈ ਸੱਸਾ ਦੱਦੇ ਲਾਮ ਸੱਸੇ ਨੂੰ ਕੰਨਾ, ਤੇ ਨਾਲ ਦੂਜੀ ਤਰ੍ਹਾਂ ਲਿਖਿਆ ਹੋਰ ਮਿਲਦਾ ਸੱਸੇ ਟਿੱਪੀ ਦੱਦੇ ਨੂੰ ਲਾਮ ਸੱਸੇ ਨੂੰ ਕੰਨਾ। ਇੱਕ ਰੂਪ ਹੋਰ ਹੈ ਸੱਸਾ ਦੱਦੇ ਨੂੰ ਲਾਮ ਸੱਸਾ ਰਾਰੇ ਨੂੰ ਹੋੜਾ ਸਦੇਸਰੋ, ਪਰ ਨਾਲ ਸੱਸੇ ਟਿੱਪੀ ਦੱਦੇ ਲਾਮ ਸੱਸਾ ਰਾਰੇ ਨੂੰ ਹੋੜਾ ਸੰਦੇਸਰੋ। ਇਸ ਤਰ੍ਹਾਂ ਵੀ ਗੁਰਬਾਣੀ ਦੇ ਵਿੱਚ ਇਹ ਪਾਵਨ ਬਚਨ ਜਿਹੜਾ ਪੜ੍ਹਨ ਦੇ ਵਿੱਚ ਆਉਂਦਾ ਹੈ, ਜੋ ਸਤਿਗੁਰ ਨੇ ਅੰਕਿਤ ਕੀਤਾ ਹੋਇਆ ਹੈ। ਆਓ ਸਭ ਤੋਂ ਪਹਿਲਾਂ ਸੱਸਾ ਦੱਦੇ ਲਾਮ ਸੱਸੇ ਨੂੰ ਕੰਨਾ ਸਦੇਸਾ, ਵੈਸੇ ਸੰਦੇਸਾ ਪਾਠ ਹੈ, ਸੰਦੇਸ਼ਾ ਕਹਿ ਦਿੰਦੇ ਅਸੀਂ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਦੇਹੋ ਸੰਦੇਸ਼ਾ ਪ੍ਰਭ ਜੀਉ ਕੈਸਾ ਕਹਾ ਮੋਹਨ ਪਰਵੇਸਾ। ਕਕਾ ਹਾ ਕਹਾ ਕਹਿ, ਇਸ ਤਰ੍ਹਾਂ ਪਾਠ ਕੀਤਾ ਜਾਂਦਾ, ਪਹਿਲੇ ਕਹਿ। ਤੇ ਹੁਣ ਜਿਹੜੀ ਨਵੀਂ ਪੜ੍ਹਾਈ ਮੁਤਾਬਕ ਜਿਵੇਂ ਅੱਜ ਕੱਲ੍ਹ ਪਾਠ ਕੀਤਾ ਜਾਂਦਾ, ਕੱਕੇ ਨੂੰ ਥੋੜ੍ਹਾ ਹਲਕਾ ਜਿਹਾ ਕੰਨਾ ਲਾ ਕੇ ਕਹਾ ਕਹਾ ਮੋਹਨ ਪ੍ਰਵੇਸਾ। ਸਤਿਗੁਰੂ ਪਾਤਸ਼ਾਹ ਕਹਿੰਦੇ ਨੇ ਕਿ ਹੇ ਗੁਰੂ ਜੀ, ਦੇਹੋ ਤੱਦੇ ਲਾਮ ਹਾਹੇ ਨੂੰ ਔਂਕੜ ਹੈ, ਕਿਰਿਆਵਾਚੀ ਸ਼ਬਦ ਹੈ, ਇਸ ਕਰਕੇ ਹਾਹੇ ਦੀ ਔਂਕੜ ਹਲਕੀ ਜਿਹੀ ਬੋਲਣੀ ਪਵੇਗੀ। ਦੇਹ ਦੇਹ ਸੰਦੇਸ਼ਾ, ਹੇ ਗੁਰੂ ਜੀ ਮੈਨੂੰ ਇਹ ਦੱਸੋ, ਸੁਨੇਹਾ ਦਿਓ, ਭਾਵ ਮੈਨੂੰ ਸੁਨੇਹਾ ਦਿਓ ਦਾ ਭਾਵ ਹੈ ਮੈਨੂੰ ਸੰਦੇਸ਼ਾ ਦਿਓ, ਮੈਨੂੰ ਗੁਰੂ ਬਾਰੇ ਪ੍ਰਮਾਤਮਾ ਬਾਰੇ ਦੱਸੋ। ਦੇਹੋ ਸੰਦੇਸ਼ਾ, ਹੇ ਗੁਰੂ ਜੀ ਮੈਨੂੰ ਪ੍ਰਮਾਤਮਾ ਦਾ ਸੰਦੇਸ਼ਾ ਦਿਓ, ਪ੍ਰਮਾਤਮਾ ਬਾਰੇ ਦੱਸੋ। ਪ੍ਰਭ ਜੀਉ ਕੈਸਾ, ਕਿ ਉਹ ਪ੍ਰਮਾਤਮਾ ਕੈਸਾ ਹੈ। ਕਹਾ ਮੋਹਨ ਪ੍ਰਵੇਸਾ, ਤੇ ਉਸ ਮੋਹਨ ਦਾ ਕਿੱਥੇ ਪ੍ਰਵੇਸ਼ਾ ਹੈ, ਭਾਵ ਉਹ ਕਿੱਥੇ ਰਹਿੰਦਾ, ਉਹਦਾ ਟਿਕਾਣਾ ਕਿੱਥੇ ਹੈ। ਤੇ ਇੱਥੇ ਸੱਸਾ ਦੱਦੇ ਲਾਮ ਸੱਸੇ ਕੰਨਾ ਸੰਦੇਸ਼ਾ, ਪਰ ਪਾਠ ਹੋਵੇਗਾ ਸੰਦੇਸ਼ਾ ਹੀ, ਸੰਦੇਸ਼ਾ ਕਰਕੇ ਇਹਨੂੰ ਪੜ੍ਹਿਆ ਜਾਣਾ ਹੈ। ਉਸ ਤੋਂ ਬਾਅਦ ਸਤਿਗੁਰੂ ਨੇ ਸੱਸੇ ਨੂੰ ਟਿੱਪੀ ਲਾ ਕੇ ਦੱਦੇ ਲਾਮ ਸੱਸੇ ਕੰਨਾ, ਇਸ ਤਰ੍ਹਾਂ ਵੀ ਗੁਰਬਾਣੀ ਦੇ ਵਿੱਚ ਲਿਖਿਆ ਹੋਇਆ ਹੈ। ਸਤਿਗੁਰੂ ਦੇ ਬਚਨ ਹਨ, ਆਓ ਹਮਾਰੇ ਰਾਮ ਪਿਆਰੇ ਜੀਓ। ਜਦੋਂ ਗੌੜੀ ਰਾਗ ਅਸੀਂ ਪੰਜਵੇਂ ਪਾਤਸ਼ਾਹ ਦਾ ਪਾਵਨ ਬਚਨ ਪੜ੍ਹਾਂਗੇ, ਆਓ ਹਮਾਰੇ ਰਾਮ ਪਿਆਰੇ ਜੀਓ, ਰੈਣ ਦਿਨਸ ਸਾਸ ਸਾਸ ਚਿਤਾਰੇ ਜੀਓ, ਸੰਤ ਦਿਓ ਸੰਦੇਸਾ ਪੈ ਚਰਨਾਰੇ ਜੀਓ, ਤੁਧ ਬਿਨ ਕਿਤ ਵਿਦ ਤਰੀਐ ਜੀਓ। ਤੋ ਇਸ ਬੰਦ ਦੇ ਵਿੱਚ, ਸ਼ਬਦ ਦੇ ਇਸ ਬੰਦ ਦੇ ਵਿੱਚ ਪੰਕਤੀ ਹੈ ਸੰਤ ਦਿਓ ਸੰਦੇਸਾ ਪੈ ਚਰਨਾਰੇ ਜੀਓ।
ਭਾਵ ਸੰਤ, ਸੰਤ ਦਿਓ, ਸੰਤ ਦਾ ਤੱਤਾ ਮੁਕਤਾ ਹੈ, ਬਹੁਵਚਨ ਹੈ, ਸੰਤਾਂ ਵੱਲ ਇਸ਼ਾਰਾ ਹੈ, ਦਿਓ ਸ਼ਬਦ ਨਹੀਂ ਹੈ ਅਸਲ ਦੇ ਵਿੱਚ। ਇਹ ਜਦੋਂ ਉੱਤਮ ਪੁਰਖ ਦੇ ਵਿੱਚ ਊੜਾ ਵਰਤਿਆ ਗਿਆ ਔਂਕੜ ਦੇ ਨਾਲ ਤਾਂ ਬਿੰਦੀ ਲਾ ਕੇ ਪੜ੍ਹਿਆ ਜਾਂਦਾ ਹੈ ਦਿਓ। ਸੰਤ ਦਿਓ ਸੰਦੇਸ਼ਾ, ਸੰਦੇਸ਼ਾ ਕਿਹਨੇ ਦੇਣਾ? ਮੈਂ। ਸੰਤਾਂ ਵੱਲ ਸੰਦੇਸ਼ਾ। ਸਤਿਗੁਰੂ ਕਹਿੰਦੇ ਨੇ ਕਿ ਹੇ ਮੇਰੇ ਪਿਆਰੇ ਰਾਮ ਜੀ, ਪਰਮਾਤਮਾ ਜੀ, ਹੇ ਮਾਲਕ ਜੀ, ਮੈਂ ਨਾ ਸੰਤਾਂ ਦੀ ਚਰਨੀ ਪੈ ਕੇ, ਸੰਤਾਂ ਦੇ ਨਾਲ ਜੁੜ ਕੇ ਤੇਰੇ ਵੱਲ ਸੁਨੇਹਾ ਭੇਜਦਾ ਹਾਂ। ਸੰਤ ਦਿਓ ਸੰਦੇਸ਼ਾ, ਸੰਤਾਂ ਪਾਸ ਸੰਦੇਸ਼ਾ ਦੇਣਾ ਹਾਂ। ਤੋ ਇੱਥੇ ਸੱਸੇ ਨੂੰ ਟਿੱਪੀ, ਦੱਦੇ ਲਾਮ ਸੱਸੇ ਕੰਨਾ ਸੰਦੇਸ਼ਾ, ਪਾਠ ਇਹ ਵੀ ਸੰਦੇਸ਼ਾ ਹੀ ਹੋਵੇਗਾ। ਤੋ ਇੱਥੇ ਸਤਿਗੁਰ ਨੇ ਸੱਸੇ ਨੂੰ ਟਿੱਪੀ ਵਰਤੀ ਹੋਈ ਹੈ। ਆਓ ਹੁਣ ਸਦੇਸਰੋ ਸ਼ਬਦ ਜਿਹੜਾ ਵਰਤਿਆ ਗਿਆ, ਸੱਸਾ ਦੱਦੇ ਲਾਮ ਸੱਸਾ ਰਾਰੇ ਨੂੰ ਹੋੜਾ, ਸਦੇਸਰੋ। ਜਦੋਂ ਅਸੀਂ ਸੂਹੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਦਾ ਇੱਕ ਪਾਵਨ ਬਚਨ ਪੜ੍ਹਦੇ ਹਾਂ, ਉਮਕਿਓ ਹਿਓ ਮਿਲਣ ਪ੍ਰਭ ਤਾਈਂ, ਕਿ ਮੇਰਾ ਹਿਰਦਾ ਉਛਲ ਪਿਆ ਮਾਲਕ ਨੂੰ ਮਿਲਣ ਵਾਸਤੇ। ਖੋਜਤ ਚਰਿਓ ਦੇਖੋ ਪ੍ਰਿਆ ਜਾਈ, ਪ੍ਰਭੂ ਨੂੰ ਲੱਭਣ ਚੜ੍ਹ ਪਿਆ। ਤੇ ਫਿਰ ਪਿਆਰੇ ਦੀ ਜਿਹੜੀ ਰਹਿਣ ਦੀ ਥਾਂ ਕਿਤੇ ਅੱਖਾਂ ਨਾਲ ਵੇਖਾਂ, ਭਾਵ ਮੇਰੇ ਅੰਦਰ ਚਾਅ ਪੈਦਾ ਹੋ ਗਿਆ, ਮੇਰਾ ਹੀਆ ਹਿਰਦਾ ਜਿਹੜਾ ਉਮਕਿਆ ਹੈ। ਸੁਣਤ ਸੰਦੇਸਰੋ ਪ੍ਰਿਆ ਗ੍ਰਿਹ ਸੇਜ ਵਿਛਾਈ। ਸੰਦੇਸਰੋ ਪ੍ਰਿਆ, ਪਿਆਰੇ ਦਾ ਸੁਨੇਹਾ, ਪਰਮਾਤਮਾ ਦਾ ਸੁਨੇਹਾ। ਤੋ ਸਤਿਗੁਰੂ ਨੇ ਹੇ ਸਖੀ, ਜਿਹੜਾ ਪਿਆਰੇ ਦਾ ਸੁਨੇਹਾ ਸੁਣਦਿਆਂ ਹੀ, ਜਦੋਂ ਆਪਣੇ ਪਿਆਰੇ ਦਾ ਮੈਂ ਸੁਨੇਹਾ ਸੁਣਿਆ ਨਾ, ਮੈਂ ਹਿਰਦੇ ਘਰ ਦੇ ਵਿੱਚ ਸੁਣਤ ਸੰਦੇਸਰੋ ਪ੍ਰਿਆ, ਪ੍ਰਿਆ ਦਾ ਸੁਨੇਹਾ ਸੁਣਦੇ ਹੀ ਗ੍ਰਿਹ ਸੇਜ ਵਿਛਾਈ। ਗ੍ਰਿਹ ਗੱਗੇ ਸਿਆਰੀ ਰਾਰਾ ਪੈਰ ਦੇ ਵਿੱਚ, ਹਾਏ ਸਿਆਰੀ, ਹਾਏ ਦੀ ਸਿਆਰੀ ਕਹਿੰਦੀ ਗ੍ਰਿਹ ਵਿੱਚ, ਘਰ ਦੇ ਵਿੱਚ, ਮੈਂ ਆਪਣੇ ਹਿਰਦੇ ਘਰ ਦੇ ਵਿੱਚ ਸੇਜ ਵਿਛਾ ਦਿੱਤੀ, ਭਾਵ ਪਿਆਰੇ ਨੂੰ ਬੈਠਣ ਵਾਸਤੇ ਜਗ੍ਹਾ ਬਣਾ ਦਿੱਤੀ। ਭਰਮ ਭਰਮ ਆਇਓ ਤਉ ਨਜ਼ਰ ਨਾ ਪਾਈ। ਭਟਕ ਭਟਕ ਕੇ ਮੁੜਿਆ, ਭਾਵ ਤੇਰੀ ਨਿਗਾਹ ਹਾਸਲ ਨਹੀਂ ਹੋਈ, ਤੇਰੇ ਨਾਲ ਮਿਲਾਪ ਨਹੀਂ ਹੋਇਆ। ਇਸ ਤਰੀਕੇ ਨਾਲ ਪਰ ਮੈਂ ਸ਼ਬਦ ਸਾਂਝਾ ਕਰ ਰਿਹਾ ਸਦੇਸਰੋ, ਸੱਸਾ ਦੱਦੇ ਲਾਮ ਸੱਸਾ ਰਾਰੇ ਹੋੜਾ, ਪਾਠ ਹੋਵੇਗਾ ਸੰਦੇਸ਼ਰੋ, ਸੁਨੇਹਾ, ਜਿਹੜਾ ਸੁਨੇਹਾ ਮਿਲਣਾ, ਪੈਗਾਮ ਮਿਲਣਾ। ਤੋ ਸਤਿਗੁਰੂ ਨੇ ਇੱਥੇ ਸਦੇਸਰੋ ਸ਼ਬਦ ਵਰਤਿਆ ਹੈ। ਹੁਣ ਇਹੀ ਸਦੇਸਰੋ ਸ਼ਬਦ ਦੇ ਸੱਸੇ ਨੂੰ ਟਿੱਪੀ ਵੀ ਸਤਿਗੁਰੂ ਨੇ ਲਾਈ ਹੈ। ਤੇ ਸਤਿਗੁਰੂ ਪਾਤਸ਼ਾਹ ਜੀ ਸੰਦੇਸਰੋ ਸ਼ਬਦ ਵੀ ਗੁਰਬਾਣੀ ਦੇ ਵਿੱਚ ਵਰਤਦੇ ਹਨ। ਜਦੋਂ ਅਸੀਂ ਸੋਰਠ ਰਾਗ ਦੇ ਵਿੱਚ ਸਤਿਗੁਰੂ ਪਾਤਸ਼ਾਹ ਜੀ ਦਾ ਪਾਵਨ ਬਚਨ ਪੜ੍ਹਾਂਗੇ ਨਾ, ਦਹ ਦਿਸ ਛਤਰ ਮੇਘ ਘਟਾ ਘਟ ਦਾਮਨ ਚਮਕ ਡਰਾਇਓ, ਸੇਜ ਇਕੇਲੀ ਨੀਂਦ ਨਹੁ ਨੈਣਹ ਪਿਰ ਪਰਦੇਸ ਸਿਧਾਇਓ, ਪਿਰ ਪਰਦੇਸ ਸਿਧਾਇਓ, ਹੁਣ ਨਹੀਂ ਸੰਦੇਸਰੋ ਮਾਇਓ। ਇੱਥੇ ਸੱਸੇ ਨੂੰ ਟਿੱਪੀ ਲੱਗੀ ਹੋਈ ਹੈ, ਸੰਦੇਸਰੋ। ਸਤਿਗੁਰੂ ਆਖਦੇ ਨੇ, ਕਹਿੰਦੇ ਨੇ ਪਤੀ ਤੋਂ ਵਿਛੜ ਕੇ ਜਿਹੜੀ ਜੀਵ ਇਸਤਰੀ ਘਬਰਾਈ ਹੁੰਦੀ, ਡਰੀ ਹੋਈ ਹੁੰਦੀ ਹੈ ਨਾ, ਉਹ ਆਖਦੀ ਹੈ, ਕਿਆ ਕਹਿੰਦੀ ਹੈ, ਜਿਹਦਾ ਪਤੀ ਤੋਂ ਵਿਛੋੜਾ ਪਿਆ ਹੋਇਆ, ਕਿ ਹੇ ਮਾਂ, ਹੁਣ ਮੈਂ ਪਤੀ ਵੱਲੋਂ ਕੋਈ ਸੁਨੇਹਾ ਨਹੀਂ ਮਿਲ ਰਿਹਾ, ਮੈਂ ਵਿਛੜੀ ਹੋਈ ਹਾਂ, ਹੁਣ ਨਹੀਂ ਸੰਦੇਸਰੋ ਮਾਇਓ। ਹੇ ਮਾਂ, ਮਾਇਓ ਦਾ ਅਰਥ ਹੈ ਮਾਂ, ਕਿ ਹੁਣ ਮੈਨੂੰ ਮੇਰੇ ਪਤੀ ਦਾ ਸੁਨੇਹਾ ਵੀ ਨਹੀਂ ਮਿਲ ਰਿਹਾ, ਪਰਮਾਤਮਾ ਨਾਲ ਮਿਲਾਪ ਨਹੀਂ ਹੋ ਰਿਹਾ, ਭਾਵ ਮੈਨੂੰ ਉਹਦਾ ਸੁਨੇਹਾ ਨਹੀਂ ਮਿਲ ਰਿਹਾ। ਤੋ ਇੱਥੇ ਸੰਦੇਸਰੋ ਸ਼ਬਦ ਸੱਸੇ ਟਿੱਪੀ ਦੱਦੇ ਲਾਮ ਸੱਸਾ ਰਾਰੇ ਨੂੰ ਹੋੜਾ, ਇਸ ਤਰ੍ਹਾਂ ਸਤਿਗੁਰ ਨੇ ਵਰਤਿਆ। ਸੋ ਇਹ ਸ਼ਬਦ ਗੁਰਬਾਣੀ ਦੇ ਵਿੱਚ ਵੱਖ-ਵੱਖ ਰੂਪਾਂ ਦੇ ਵਿੱਚ ਸਤਿਗੁਰੂ ਜੀ ਨੇ ਵਰਤਿਆ ਹੋਇਆ ਹੈ। ਤੋ ਜਦੋਂ ਵੀ ਪਾਠ ਇਸ ਸ਼ਬਦ ਦਾ ਆਵੇਗਾ, ਚਾਹੇ ਸੱਸੇ ਨੂੰ ਟਿੱਪੀ ਲੱਗੀ ਹੈ ਚਾਹੇ ਨਹੀਂ ਲੱਗੀ, ਪਾਠ ਹੋਵੇਗਾ ਸੰਦੇਸ਼, ਸੰਦੇਸ਼ਾ ਜਾਂ ਸੰਦੇਸਰੋ, ਇਸ ਤਰੀਕੇ ਦੇ ਨਾਲ ਪਾਠ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।